ਹਾਂਜੀ, ਸਾਰੇ ਦੋਸਤਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਬਾਈ ਜੀ ਆਪਾਂ ਪਹੁੰਚੇ ਪਿੰਡ ਰਾਈਆਂ ਵਾਲੇ, ਤੇ ਮੈਂ ਤੁਹਾਡਾ ਮਹਿੰਗਾ ਬਰਾੜ, ਤੇ ਅੱਜ ਆਪਾਂ ਬਾਈ ਜੀ ਕੋਲੇ ਪਹੁੰਚੇ ਇੱਥੇ ਰਾਈਆਂ ਵਾਲੇ। ਕੈਂਸਰ ਦੀ ਦਵਾਈ ਜੋ ਇਹਨਾਂ ਕੋਲੋਂ ਮਿਲਦੀ ਹੈ, ਤੇ ਅਸੀਂ ਇੱਕ ਦੋ ਵਾਰ ਇਹਨਾਂ ਕੋਲੋਂ ਲੈ ਕੇ ਗਏ ਹਾਂ ਮਰੀਜ਼ਾਂ ਵਾਸਤੇ, ਤੇ ਉਸ ਦਾ ਵੀ ਜੋ ਰਿਜ਼ਲਟ ਹੈ ਵੀ ਵਧੀਆ ਆਇਆ। ਤੇ ਬਾਕੀ ਆਪਾਂ ਜੋ ਜਾਣਕਾਰੀ ਹੈ ਬਾਈ ਮਨਪ੍ਰੀਤ ਸਿੰਘ ਬਰਾੜ ਜੀ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਵਧੀਆ।
ਵਧੀਆ ਜੀ। ਤੇ ਸਾਨੂੰ ਦਵਾਈ ਬਾਰੇ ਦੱਸੋ ਬਾਈ ਜੀ, ਇਹ ਕਿਵੇਂ?
ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਰ ਦੇ ਪੇਜ ਤੇ, YouTube channel ਤੇ ਜਿੰਨੇ ਵੀ ਭਰਾ ਦੇ ਨਾਲ ਵੀਰ ਭੈਣ ਭਰਾ ਜੁੜੇ ਆ, ਸਭ ਤੋਂ ਪਹਿਲਾਂ ਆਪਾਂ ਵੀਡੀਓ ਦੇਖਦੇ ਆ ਹਨਾ, ਵੀਡੀਓ ਸੁਣਦੇ ਆ। ਸਾਡਾ ਵੀਡੀਓ ਦੇਖਣ ਦਾ ਜਾਂ ਸੁਣਨ ਦਾ ਤਾਂ ਹੀ ਫਾਇਦਾ ਜੇ ਆਪਾਂ ਇੱਕ ਚੰਗੀ ਜਾਣਕਾਰੀ ਲੋਕਾਂ ਤੱਕ ਸਾਂਝੀ ਕਰੀਏ। ਲੋਕਾਂ ਤੱਕ ਸਾਂਝੀ ਜਾਣਕਾਰੀ ਕਿੱਦਾਂ ਹੋਣੀ ਆ? ਵੀਰ ਨੇ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕੀਤੀ, ਤੁਹਾਡਾ ਇਨਸਾਨੀਅਤ ਤੌਰ ਤੇ ਫਰਜ਼ ਬਣਦਾ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ।
ਹੂੰ
ਸਿਆਣਿਆਂ ਦੀ ਕਹਾਵਤ ਹੁੰਦੀ ਆ, ਸਿਆਣੇ ਕਹਿੰਦੇ ਸੀ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
ਭਲੇ ਦਾ ਭਲਾ।
ਠੀਕ ਆ, ਜੇ ਤੁਸੀਂ ਇੱਕ ਸ਼ੇਅਰ ਕਰਦੇ ਆ, ਇੱਕ ਸ਼ੇਅਰ ਕਰਨ ਦੇ ਨਾਲ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕਦੀ ਆ ਹਨਾ। ਬਾਈ ਜੀ ਹੁਣੀ ਆਏ ਆ ਤੇ ਮੈਂ ਅੱਜ ਗੱਲ ਕਰਦਾ ਜਿਹੜੀ ਬਿਮਾਰੀ ਬਾਰੇ ਮੈਂ ਗੱਲ ਕਰ ਰਿਹਾ, ਇਸ ਬਿਮਾਰੀ ਦਾ ਨਾਂ ਹੈਗਾ ਕੈਂਸਰ। ਜਿਹੜੇ ਸਾਡੇ ਪਿੰਡਾਂ ਦੇ ਵਿੱਚ ਬਜ਼ੁਰਗ ਸੀਗੇ ਪੁਰਾਣੇ, ਉਹ ਇਸ ਬਿਮਾਰੀ ਦਾ ਨਾਂ ਲੈਣ ਤੋਂ ਗੁਰੇਜ਼ ਕਰਦੇ ਹੁੰਦੇ ਸੀ, ਉਹ ਇਸ ਬਿਮਾਰੀ ਦਾ ਨਾਂ ਲੈਣ ਤੋਂ ਵੀ ਡਰਦੇ ਹੁੰਦੇ ਸੀ।
ਹਾਂ,
ਜੇ ਕਿਸੇ ਪਿੰਡ ਦੇ ਵਿੱਚ ਜੇ ਕਿਸੇ ਪਿੰਡ ਦੇ ਵਿੱਚ ਇਦਾਂ ਦੀ ਕੋਈ ਬਿਮਾਰੀ ਆ ਜਾਂਦੀ ਸੀ ਤਾਂ ਉਦੋਂ ਇਹਦਾ ਨਾਂ ਨਹੀਂ ਲੈਂਦੇ ਸੀ।
ਤੇ ਅੱਜ ਵੀ ਡਰਦੇ ਆ। ਹੂੰ ਹੂੰ
ਉਹ ਕਹਿੰਦੇ ਸੀ ਯਾਰ ਫਲਾਨੇ ਪਿੰਡ ਉਹ ਫਲਾਨੀ ਬਿਮਾਰੀ ਨਾਲ ਹਨਾ ਆ ਵੀ ਕਿਸੇ ਨੂੰ ਫੋੜਾ ਹੋ ਗਿਆ ਜਾਂ ਕੋਈ ਹੋਰ ਚੀਜ਼ ਹੋ ਗਈ ਹਨਾ, ਵੀ ਉਹ ਇਹਦਾ ਨਾਂ ਨਹੀਂ ਲੈਂਦੇ ਸੀਗੇ।
ਹੂੰ ਕੱਤੇ ਦੀ ਬਿਮਾਰੀ ਆ ਗਈ ਜਾਂ ਕਾਹੇ ਦੀ। ਹੂੰ ਹੂੰ
ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਨੂੰ ਇਸ ਕੰਮ ਤੇ ਜਾਣੀ ਕਹਿ ਦਈਏ ਵੀ ਇਹ ਸੇਵਾ ਕਰਦਿਆਂ ਨੂੰ ਸਾਢੇ ਚਾਰ ਸਾਲ ਦਾ ਸਾਨੂੰ ਸਮਾਂ ਹੋ ਗਿਆ। ਤੇ ਜਿਹੜੇ ਮੇਰੇ ਉਸਤਾਦ ਜੀ ਆ, ਉਹਨਾਂ ਨੂੰ ਕੰਮ ਕਰਦਿਆਂ ਨੂੰ ਪਹਿਲਾਂ ਸੰਤਾਲੀ ਸਾਲ ਹੋ ਗਏ ਆ ਤੇ ਬੜਾ ਸੋਹਣਾ ਰਿਜ਼ਲਟ ਆ।
ਠੀਕ ਹੈ, ਠੀਕ ਹੈ ਜੀ।
ਤੇ ਜੇ ਮੈਂ ਗੱਲ ਕਰਾਂ ਵੀ ਜੇ ਕਿਸੇ ਨੇ ਵੀਡੀਓ ਦੇਖਣੀ ਆ ਹਨਾ, ਮੇਰਾ YouTube ਤੇ ਚੈਨਲ ਵੀ ਬਣਿਆ Manpreet Singh Brar ਦੇ ਨਾਂ ਤੇ।
ਹੂੰ ਹਾਂਜੀ।
ਤੁਸੀਂ YouTube ਤੇ ਮੇਰਾ ਨਾਂ ਭਰ ਕੇ ਮੇਰੀਆਂ ਵੀਡੀਓ ਹੁਣ ਤੱਕ ਜਿੰਨੇ ਮਰੀਜ਼ ਹਨਾ, ਉਹ ਜਿਹੜੀਆਂ YouTube ਤੇ ਮਹਿੰਗੇ ਬਈ ਮੈਂ ਵੀਡੀਓ ਪਾਉਣਾ ਹੁੰਦਾ ਨਾ, ਮੈਂ ਉਹ ਵੀਡੀਓ ਪਾਉਣਾ ਉੱਥੇ ਜਿਨ੍ਹਾਂ ਨੂੰ ਲਾਸਟ ਸਟੇਜ ਦਾ ਕੈਂਸਰ ਆ, ਜਿਨ੍ਹਾਂ ਨੂੰ ਡਾਕਟਰਾਂ ਦੇ ਜਵਾਬ ਸੀ।
ਹੂੰ ਹਾਂ,
ਸਿਰਫ ਆਪਾਂ ਦੇਖੋ, ਜਦੋਂ ਬੰਦੇ ਨੂੰ ਜਵਾਬ ਮਿਲ ਗਿਆ ਹਨਾ, ਸਭ ਤੋਂ ਪਹਿਲਾਂ ਆਪਾਂ ਡਾਕਟਰੀ ਲਾਈਨ 'ਚ ਟਰਾਈ ਕਰਦੇ ਹਾਂ, ਫਿਰ ਉਦੋਂ ਸਾਡੇ ਕੋਲੇ ਕੋਈ ਆਪਸ਼ਨ ਨਹੀਂ ਰਹਿ ਜਾਂਦੀ, ਸਾਡੇ ਕੋਲੇ ਕੋਈ ਹੋਰ ਹੱਲ ਨਹੀਂ ਰਹਿ ਜਾਂਦਾ।
ਜਵਾਬ ਦਿੱਤੇ ਹੋਏ ਸੀਗੇ। ਹਾਂ, ਹੂੰ ਵੀ ਹੱਲ ਹੀ ਨਹੀਂ ਰਹਿ ਜਾਂਦਾ ਕੋਈ, ਕਿੱਧਰ ਜਾਈਏ ਕਿੱਧਰ ਨਾ ਜਾਈਏ।
ਹਾਂ, ਫਿਰ ਉਦੋਂ ਲਾਸਟ ਦੇ ਵਿੱਚ ਬੰਦਾ ਫਿਰ ਅਗਲਾ ਕਹਿੰਦਾ ਯਾਰ ਉਹ ਫਲਾਨੇ ਪਿੰਡ ਰਾਈਆਂ ਵਾਲਾ ਪਿੰਡ ਆ ਫਰੀਦਕੋਟ ਦੇ ਨਾਲ ਹਨਾ, ਵੀ ਆਪਾਂ ਉੱਥੇ ਜਾਂਦੇ ਆ, ਉੱਥੋਂ ਦਵਾਈ ਮਿਲਦੀ ਆ।
ਹੂੰ ਹਾਂ ਹਾਂ
ਤੇ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ, ਬਾਬਾ ਫਰੀਦ ਜੀ ਦੀ ਕਿਰਪਾ ਨਾਲ ਬੜੇ ਸੋਹਣੇ ਰਿਜ਼ਲਟ ਆ ਹਨਾ, ਉਹਨਾਂ ਲੋਕਾਂ ਦੇ ਫਿਰ ਜ਼ਿੰਦਗੀ ਬਚ ਗਈ।
ਹੂੰ ਹਾਂ, ਰਿਜ਼ਲਟ ਚੰਗਾ ਜੀ ਫਿਰ। ਹੂੰ
ਤੇ ਦੋਸਤੋ ਇਹ ਆਪਣੀ ਦਵਾਈ ਆ, ਜਿਹੜੇ ਵੀਰ ਭੈਣ ਭਰਾ ਦੇਖ ਰਹੇ ਆ ਹਨਾ, ਜਿਹੜੀਆਂ ਇਹ ਦਵਾਈਆਂ, ਇਹ ਸਾਰੀਆਂ ਆਯੁਰਵੈਦਿਕ ਦਵਾਈਆਂ ਇਹ ਇਹਦੇ ਵਿੱਚ ਕੋਈ ਵੀ ਕੈਮੀਕਲ ਨਹੀਂ, ਕੋਈ ਸਟੀਰੋਇਡ ਨਹੀਂ। ਮੈਂ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਇਹ ਗੱਲ ਮੈਂ ਦੱਸਣਾ ਚਾਹਣਾ ਵੀ ਅੱਜ ਕੱਲ੍ਹ ਪਹਿਲਾਂ ਕੁਝ ਬੰਦੇ ਸਟੀਰੋਇਡ ਲਾ ਲਾ ਕੇ ਚੀਜ਼ਾਂ 'ਚ ਦਿੰਦੇ ਸੀ।
ਹੂੰ।
ਮੈਂ ਹਰੇਕ ਵੀਡੀਓ ਦੇ ਵਿੱਚ ਆਪਣੇ ਚੈਨਲ ਤੇ ਵੀ ਬੋਲਦਾ ਹੁੰਦਾ, ਬਾਈ ਦੇ ਚੈਨਲ ਤੇ ਵੀ ਬੋਲੂੰਗਾ।
ਹਾਂਜੀ।
ਦੁਨੀਆ ਦੀ ਜਿਹੜੀ ਮਰਜ਼ੀ ਲੈਬੋਰਟਰੀ ਤੋਂ ਜਾ ਕੇ ਚੈੱਕ ਕਰਾਓ ਇਹਨੂੰ, ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਕੋਈ ਸਟੀਰੋਇਡ ਨਹੀਂ, ਕੋਈ ਡਰੱਗ ਨਹੀਂ। ਬੜਾ ਸੋਹਣਾ ਰਿਜ਼ਲਟ ਆ। ਮੈਂ ਕਹਿੰਦਾ ਵੀ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਕੈਂਸਰ ਆ, ਜਿਹੜੀ ਮਰਜ਼ੀ ਸਟੇਜ ਦਾ ਕੈਂਸਰ ਆ। ਕਈ ਬੰਦੇ ਫੋਨ ਕਰਕੇ ਕਹਿੰਦੇ ਜੀ ਫਲਾਨੀ ਸਟੇਜ ਦਾ ਕੈਂਸਰ ਆ। ਬਸ ਮੇਰੀ ਇੱਕ ਹੀ ਬੇਨਤੀ ਆ, ਜਿਹੜੇ ਬੰਦੇ ਨੇ ਦਵਾਈ ਪੀਣੀ ਆ ਜਾਂ ਲੈਣੀ ਆ ਹਨਾ, ਵੀ ਉਹ ਬੰਦਾ ਪਾਣੀ ਪੀਂਦਾ ਹੋਣਾ ਚਾਹੀਦਾ, ਵੀ ਉਹ ਬੰਦਾ ਅੱਧਾ ਗਲਾਸ ਸਵੇਰੇ, ਅੱਧਾ ਦੁਪਹਿਰੇ, ਅੱਧਾ ਸ਼ਾਮ ਨੂੰ ਪੀਂਦਾ ਹੋਣਾ ਚਾਹੀਦਾ।
ਪਾਣੀ ਪੀਂਦਾ ਹੋਣਾ ਚਾਹੀਦਾ ਜੀ।
ਜਾਂ ਮੰਨ ਲਓ ਵੀ ਜਿੱਦਾਂ ਕਿਸੇ ਬੰਦੇ ਨੂੰ ਫੂਡ ਪੈਪ ਦਾ ਕੈਂਸਰ ਆ, ਜੇ ਬੰਦਾ ਆਪਦੀ ਆਪ ਪਾਣੀ ਨਹੀਂ ਪੀ ਸਕਦਾ, ਉਹਦੇ ਨੱਕ 'ਚ ਜਾਂ ਪੇਟ ਤੇ ਪੈਪ ਲੱਗੀ ਆ, ਤਾਂ ਉਹ ਪੈਪ ਰਾਹੀਂ ਜਿਹੜਾ ਬੰਦਾ ਪਾਣੀ ਪੀ ਰਿਹਾ ਉਹ ਵੀ ਦਵਾਈ ਵਰਤ ਸਕਦਾ।
ਹਾਂ। ਹੂੰ। ਹਾਂ, ਵਰਤ ਸਕਦਾ।
ਕਿਸੇ ਨੂੰ ਕੋਈ ਵੀ ਕੈਂਸਰ ਆ, ਕਿਸੇ ਵੀ ਸਟੇਜ ਦਾ ਕੈਂਸਰ ਆ, ਉਹ ਸਿਰਫ ਮਰੀਜ਼ ਨਹੀਂ ਲੈ ਕੇ ਆਉਣਾ ਆਪਣੇ ਕੋਲੇ, ਸਿਰਫ ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਆਉਣੀਆਂ, ਠੀਕ ਆ, ਵੀ ਆਪਾਂ ਨੂੰ ਥੋੜੀ ਜਿਹੀ ਉਹਦੀ ਸਟੋਰੀ ਪਤਾ ਲੱਗ ਜੇ ਵੀ ਹਾਂ।
ਰਿਪੋਰਟਾਂ ਹੋਣੀਆਂ ਚਾਹੀਦੀਆਂ। ਹੂੰ। ਵੀ ਉਹਦਾ ਪਤਾ ਲੱਗ ਜੇ ਬੈਕਅਪ ਕੀ ਹੈ।
ਫਿਰ ਆਪਾਂ ਇਹ ਜਿਹੜੀਆਂ ਵੱਖੋ ਵੱਖਰੀਆਂ ਦਵਾਈਆਂ, ਫਿਰ ਆਪਾਂ ਦੇਖਣਾ ਹੁੰਦਾ ਵੀ ਕਿਹੜੀ ਡੋਜ਼ ਦੇਣੀ ਆ ਮਰੀਜ਼ ਨੂੰ, ਵੀ ਆਹ ਡੋਜ਼ ਦੇਣੀ ਆ,
ਹਾਂ। ਠੀਕ ਹੈ, ਵੀ ਇਹਦੇ 'ਚ ਪਹਿਲੀ ਸਟੇਜ ਤੇ ਦੂਜੀ ਦੇ ਤੇ ਉਸ ਹਿਸਾਬ ਨਾਲ ਆ।
ਹਾਂ ਉਸੇ ਹਿਸਾਬ ਨਾਲ ਵੀ ਆਹ ਡੋਜ਼ ਦੇਣੀ ਆ ਜਾਂ ਆਹ ਡੋਜ਼ ਦੇਣੀ ਆ, ਠੀਕ ਆ ਜੀ।
ਠੀਕ ਹੈ।
ਅੱਜ ਦੀ ਗੱਲ ਕਰੀਏ, ਨਿੱਕੇ ਨਿੱਕੇ ਜਵਾਕਾਂ ਨੂੰ ਇਸ ਬਿਮਾਰੀ ਨੇ ਆਪਦੀ ਲਪੇਟ 'ਚ ਲੈ ਲਿਆ, ਠੀਕ ਆ, ਵੀ ਵਧੀਆ ਰਿਜ਼ਲਟ ਆ, ਠੀਕ ਰਿਜ਼ਲਟ ਆ।
ਤੇ ਲੈ ਰੱਖਿਆ ਜੀ।
ਜੇ ਦੇਖੀਏ ਹੁਣ ਮੇਰਾ ਫਰਜ਼ ਹੁੰਦਾ, ਬੰਦੇ ਆਉਂਦੇ ਦਵਾਈ ਲੈਣ ਹਨਾ, ਤੁਹਾਡੇ ਸਾਹਮਣੇ ਵੀ ਬੰਦੇ ਆਏ ਆ,
ਹੂੰ। ਹਾਂ, ਆ ਸਾਡੇ ਸਾਹਮਣੇ ਹੀ ਪੰਜ ਛੇ ਜਣੇ ਆਏ ਆ ਹੁਣ।
ਤੇ ਮੇਰੀ ਆਦਤ ਕੀ ਆ ਵੀ ਮੈਂ ਅਗਲੇ ਨੂੰ ਸੱਚ ਦੱਸ ਕੇ ਦਵਾਈ ਦੇਣੀ, ਕਿਸੇ ਨੂੰ ਝੂਠ ਬੋਲ ਕੇ ਦਵਾਈ ਨਹੀਂ ਦੇਣੀ।
ਹੂੰ। ਹਾਂ, ਇਹ ਸਹੀ ਗੱਲ ਹੈ ਜੀ, ਜਦੋਂ ਆਪਾਂ ਗੱਲ ਸੁਣੋ ਵੀ ਆਪਾਂ ਭਲੇ ਦਾ ਕੰਮ ਕਰ ਰਹੇ ਹਾਂ, ਠੀਕ ਹੈ, ਵੀ ਉਹਦੇ ਜੇ ਸੱਚ ਹੀ ਨਾ ਹੋਇਆ ਤਾਂ ਫਿਰ।
ਹੁਣ ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਨਕੋਦਰ ਤੋਂ ਬੰਦੇ ਆਏ, ਉਹਨਾਂ ਨੇ ਸਟੋਰੀ ਦਿੱਤੀ, ਮੈਂ ਉਹਨਾਂ ਨੂੰ ਦੱਸਤਾ, ਉਹਨਾਂ ਨੇ ਮੈਨੂੰ ਰਿਪੋਰਟਾਂ ਫੜਾਈਆਂ, ਮੈਂ ਅਗਲਿਆਂ ਨੂੰ ਆਪਾਂ ਨੂੰ ਦੱਸਤਾ ਵੀ ਤੁਹਾਡੇ ਬੰਦੇ ਨੂੰ ਭਾਈ ਇੱਥੇ ਇੱਥੇ ਕੈਂਸਰ।
ਹਾਂ, ਤੇ ਤਰਨ ਤਾਰਨ ਤੋਂ ਬੀਬੀ ਆਈ ਸੀ ਇੱਕ। ਹੂੰ। ਹੂੰ। ਹਾਂ,
ਜਿੱਦਾਂ ਲੇਡੀਜ਼ ਆਈ, ਆਪਾਂ ਨੂੰ ਦੱਸਤਾ ਭਾਈ ਉਹਦੇ ਫੂਡ ਪੈਪ 'ਚ ਕੈਂਸਰ ਆ।
ਫੂਡ ਪੈਪ ਚ ਕੈਂਸਰ,
ਉਹ ਬੰਦੇ ਆਏ, ਉਹਨੂੰ ਮੈਂ ਦੱਸਤਾ ਭਾਈ ਤੁਹਾਡੇ ਬੰਦੇ ਦੇ ਸਾਰੇ ਸਰੀਰ 'ਚ ਕੈਂਸਰ ਆ, ਫੈਲ ਗਿਆ ਹਨਾ।
ਸਰੀਰ 'ਚ ਕੈਂਸਰ ਹੈ।
ਹੁਣ ਜਿਹੜੀ ਉਹ ਲੇਡੀਜ਼ ਵਾਲਾ ਕੇਸ ਸੀ, ਮੈਨੂੰ ਪਤਾ ਸੀ ਉਹ ਜਲਦੀ ਹੱਲ ਹੋ ਜਾਊਗਾ, ਮੈਂ ਉਹਨੂੰ ਕਹਿਤਾ ਭਾਈ ਹਨਾ ਤੁਸੀਂ ਦਵਾਈ ਖਵਾਓ।
ਹੂੰ। ਨੂੰ ਜਲਦੀ ਹੋ ਜੀ। ਹਾਂ।
ਜਿਹੜੇ ਹੁਣ ਦੂਜੇ ਬੰਦੇ ਆਏ ਸੀ, ਮੈਂ ਉਹਨਾਂ ਨੂੰ ਇਹ ਗੱਲ ਕਹਿਤੀ ਵੀ ਵਾਹਿਗੁਰੂ ਤੇ ਭਰੋਸਾ ਰੱਖ ਕੇ ਦਵਾਈ ਖਵਾ ਲਓ, ਲਾਸਟ ਸਟੇਜ ਦਾ ਕੈਂਸਰ, ਠੀਕ ਆ, ਕਿਉਂਕਿ ਉਹਨੂੰ ਜ਼ਿਆਦਾ ਬਿਮਾਰੀ ਆ, ਸਾਰੇ ਸਰੀਰ 'ਚ ਫੈਲ ਗਈ ਬਿਮਾਰੀ।
ਹੂੰ। ਲਾਸਟ ਸਟੇਜ ਦਾ, ਸਹੀ ਗੱਲ ਹੈ ਜੀ। ਜ਼ਿਆਦੇ ਹੋ ਗਈ। ਹੂੰ।
ਉਹਨਾਂ ਨੇ ਆਪਰੇਸ਼ਨ ਉਹਨਾਂ ਨੇ ਆਪਰੇਸ਼ਨ ਕਰਾਇਆ ਸੀ ਛਾਤੀ ਦਾ।
ਹਾਂ, ਇੱਕ ਅੱਧੇ ਹਿੱਸੇ 'ਚ ਹੋਵੇ ਤਾਂ ਚਲੋ ਆਪਾਂ ਕਹਿ ਦਈਏ। ਹਾਂ,
ਆਪਰੇਸ਼ਨ ਕਰਾਉਣ ਤੋਂ ਬਾਅਦ 'ਚ ਉਹ ਕਹਿੰਦੇ ਦੋ ਤਿੰਨ ਸਾਲਾਂ ਬਾਅਦ ਬਿਮਾਰੀ ਜਿਹੜੀ ਸਰੀਰ 'ਚ ਫੈਲ ਗਈ।
ਫੈਲ ਗਈ।
ਤੇ ਬਾਕੀ ਤੁਸੀਂ ਵੀ ਦੇਖਿਆ ਹੋਊਗਾ, ਤੁਸੀਂ ਵੀ ਕੋਈ ਤੁਹਾਡੇ ਕੋਈ ਬੰਦੇ ਕੋਈ ਜਾਣਕਾਰ ਲੈ ਕੇ ਗਏ ਹੋਣਗੇ ਦਵਾਈ, ਤੇ ਉਹਨਾਂ ਦਾ ਤੁਸੀਂ ਰਿਜ਼ਲਟ ਦੇਖਿਆ ਹੋਊਗਾ ਹਨਾ।
ਹਾਂਜੀ। ਹਾਂਜੀ। ਰਿਜ਼ਲਟ ਜੇ ਰਿਜ਼ਲਟ ਆਏ ਤਾਂ ਹੀ ਆਏ ਆ ਦੁਬਾਰਾ।
ਰਿਜ਼ਲਟ ਉਹਦਾ ਚੰਗਾ ਚੰਗਾ ਮਿਲਿਆ, ਤਾਂ ਹੀ ਦੁਬਾਰਾ ਤੁਹਾਡੇ ਕੋਲੇ ਆਏ ਆ।
ਹਾਂਜੀ, ਮੇਰੇ ਕੋਲੇ ਦੇਖੋ ਵੱਡੇ ਬਾਈ, ਮੇਰੇ ਕੋਲੇ ਉਹ ਕੰਮ ਨਹੀਂ ਹੈਗਾ ਮੈਂ ਕਿਸੇ ਨੂੰ ਗੁੰਮਰਾਹ ਕਰਕੇ
ਹੂੰ। ਹੂੰ।
ਹਾਂਜੀ,
ਕਿਸੇ ਨੂੰ ਝੂਠ ਬੋਲ ਕੇ ਆਹ ਦਵਾਈ ਖਵਾਈਏ,
ਹਾਂਜੀ।
ਠੀਕ ਹੈ।
ਨਹੀਂ, ਇੱਦਾਂ ਦਾ ਇੱਦਾਂ ਦਾ ਕੰਮ ਨਹੀਂ ਹੈਗਾ, ਹਨਾ
ਨਹੀਂ, ਸਹੀ ਗੱਲ ਹੈ ਜੀ। ਹੁਣ ਉਹਦੇ ਤੁਸੀਂ ਮਿਲੇ ਨਹੀਂ ਮੈਨੂੰ, ਫੋਨ ਤੇ ਗੱਲ ਹੀ ਹੋਈ ਸੀ ਇਕੱਲੀ ਆਪਣੀ।
ਜੀ। ਹਾਂਜੀ ਹਾਂਜੀ
ਠੀਕ ਹੈ, ਮੈਂ ਤੁਹਾਨੂੰ ਕਿਹਾ ਸੀ ਕੋਈ ਨਹੀਂ, ਆਪਾਂ ਇੱਕ ਦਿਨ ਬਹਿ ਕੇ ਜੀ ਵਿਚਾਰ ਕਰਾਂਗੇ, ਕੋਈ ਗੱਲ ਨਹੀਂ।
ਅੱਛਾ ਡਾਕਟਰ ਸਾਹਿਬ, ਇੱਕ ਇੱਕ ਹੋਰ ਸਾਨੂੰ ਦੱਸੋ
ਠੀਕ ਹੈ, ਪਹਿਲੀ ਵਾਰੀ ਲੈ ਕੇ ਗਏ ਸੀ ਉਦੋਂ ਨਾਲੇ।
ਜੀ
ਵੀ ਜਿਹੜੇ ਬੰਦੇ ਅੱਜ ਵੀ ਵੀ ਜਿਹਨਾਂ ਨੂੰ ਸ਼ੱਕ ਹੈ ਵੀ ਕੈਂਸਰ ਹੈ, ਉਹ ਅੱਜ ਆਪਰੇਸ਼ਨ ਕਰਾਉਣ ਦੇ ਮੂਡ 'ਚ ਹੈ, ਉਹਨਾਂ ਨੂੰ ਤੁਸੀਂ ਕੀ ਰਾਏ ਦਿਓਗੇ?
ਜੀ ਜੀ।
ਹਾਂ, ਵੀ ਜਿਹੜੇ ਆਪਰੇਸ਼ਨ ਕਰਾਉਣ ਦਾ ਵੀ।
ਅੱਜ ਦੇ ਅੱਜ ਦੇ ਟਾਈਮ ਦੇ ਵਿੱਚ ਵੀਰੇ ਜੇ ਮੈਂ ਗੱਲ ਕਰਾਂ ਵੀ ਜਿਹੜਾ ਮੇਰਾ ਨਿੱਜੀ ਤਜਰਬਾ ਹਨਾ,
ਹੂੰ।
ਠੀਕ ਹੈ।
ਸਾਢੇ ਚਾਰਾਂ ਸਾਲਾਂ ਦਾ, ਸੌ ਦੇ ਵਿੱਚੋਂ ਨਾ ਪੱਚੀ ਤੀਹ ਪਰਸੈਂਟ ਲੇਡੀਜ਼ ਦੇ ਛਾਤੀ 'ਚ ਤੇ ਯੂਟਰਸ ਦੇ ਵਿੱਚ ਗੰਢਾਂ ਬਣੀਆਂ ਵੀਆਂ, ਟਿਊਮਰ ਬਣੇ ਹੋਏ ਆ, ਹਨਾ।
ਹਾਂ।
ਕਿਉਂ?
ਉਹ ਇਹ ਨਹੀਂ ਕਹਿ ਸਕਦੇ ਕਿ ਉਹਨਾਂ ਨੂੰ ਸਾਰਿਆਂ ਨੂੰ ਉਹ ਕੈਂਸਰ ਦੇ ਟਿਊਮਰ ਆ।
ਹੂੰ।
ਮੈਂ ਵੀਡੀਓ 'ਚ ਬੋਲਦਾ ਨਾ ਹੁੰਦਾ, ਮੈਂ ਹੁਣ ਵੀ ਬੋਲ ਕੇ ਦੱਸਦਾ, ਚਾਹੇ ਉਹਦੇ ਕੈਂਸਰ ਦਾ ਟਿਊਮਰ ਆ, ਚਾਹੇ ਉਹਦੇ ਨਾਨ ਕੈਂਸਰ ਟਿਊਮਰ ਆ, ਵੀ ਕੈਂਸਰ ਤੋਂ ਬਿਨਾਂ ਵੀ ਟਿਊਮਰ ਆ, ਉਹ ਵੀ ਇਹ ਦਵਾਈਆਂ ਨਾਲ ਖੁਰ ਜਾਣਗੇ।
ਹੂੰ। ਹਾਂ, ਵੀ ਬਿ- ਬਿਨਾਂ ਵੀ ਕਰਨ।
ਭਾਈ ਪਹਿਲਾਂ ਆਪਰੇਸ਼ਨ ਨਾ ਕਰਾਓ, ਮੈਂ ਕਹਿੰਦਾ ਪਹਿਲਾਂ ਆਪਾਂ ਦਵਾਈ ਦਾ ਇਸਤੇਮਾਲ ਕਰੀਏ, ਜੇ ਤੁਹਾਨੂੰ ਰਿਜ਼ਲਟ ਨਾ ਮਿਲਿਆ ਮਹੀਨੇ 'ਚ, ਫਿਰ ਤੁਸੀਂ ਆਪਦਾ ਜਿਹੜਾ ਮਰਜ਼ੀ ਸਟੈਪ ਪੁੱਟ ਸਕਦੇ ਆ।
ਹੂੰ। ਹਾਂ, ਉਹ ਫਿਰ ਤਾਂ ਚਲੋ ਉਹ ਤਾਂ ਚੱਕਣਾ ਹੀ ਹੈ।
ਲਗਭਗ ਇੱਕ ਮਹੀਨੇ 'ਚ ਤੁਹਾਡਾ ਮਤਲਬ ਇਹ ਰਿਜ਼ਲਟ ਦੇ ਜਾਂਦੀ ਹੈ ਦਵਾਈ।
ਰਿਜ਼ਲਟ ਆ ਹੀ ਜਾਂਦਾ ਹਨਾ, ਅਗਲੇ ਦੀ ਗੰਢ ਪੋਲੀ ਪੈਣ ਲੱਗ ਜਾਂਦੀ ਆ।
ਰਿਜ਼ਲਟ ਆ ਹੀ ਜਾਂਦਾ ਜੀ।
ਫਿਰ ਇਹ
ਤੇ ਵੈਸੇ ਇਹ ਕਿੰਨਾ ਲੰਮਾ ਟਾਈਮ ਚੱਲਦੀ ਹੈ ਤੁਹਾਡੀ ਦਵਾਈ?
ਹੂੰ। ਪ੍ਰੋਸੈਸ ਕਿੰਨਾ ਲੰਮਾ ਟਾਈਮ ਹੈ ਜੀ?
ਜਿਹੜੀ ਦਵਾਈ ਆ, ਜਿਹੜੀ ਇਹ ਦਵਾਈ ਆ ਵੀਰੇ, ਇਹ ਘੱਟੋ ਘੱਟ ਡੇਢ ਤੋਂ ਦੋ ਸਾਲ।
ਠੀਕ ਹੈ ਜੀ।
ਠੀਕ।
ਅੱਛਾ, ਕੀ ਹੁੰਦਾ ਕਈ ਵਾਰੀ ਬੰਦੇ ਕੀ ਕਰਦੇ ਆ,
ਹੂੰ।
ਪੰਜ ਮਹੀਨੇ, ਛੇ ਮਹੀਨੇ, ਹੱਦ ਸਾਲ ਦਵਾਈ ਖਾ ਕੇ ਦਵਾਈ ਛੱਡ ਜਾਂਦੇ।
ਹਾਂ, ਛੱਡ ਜਾਂਦੀ।
ਕਿਉਂ? ਰਿਪੋਰਟਾਂ ਨਿਲ ਆ ਜਾਂਦੀਆਂ, ਉਦੋਂ ਬਾਅਦ ਦਵਾਈ ਬੰਦ ਕਰ ਦਿੰਦੇ ਆ।
ਹਾਂ, ਉਦੋਂ ਬਾਅਦ ਦਵਾਈ ਬੰਦ ਕਰ ਦਿੰਦੇ ਆ, ਕਹਿ ਦਿੰਦੇ ਵੀ ਚਲੋ ਆਪਾਂ ਬੰਦ ਕਰ ਦਿਓ, ਹੁਣ ਕਿਉਂ ਖਰਚਾ ਕਰਨਾ।
ਮੈਂ ਨਾ ਉਹਨਾਂ ਨੂੰ ਸਮਝਾਉਣਾ ਹੁੰਦਾ, ਮੈਂ ਅੱਜ ਵੀ ਆਪਣੀ ਵੀਡੀਓ ਜਰੀਏ ਇਹ ਗੱਲ ਕਹਿਣਾ ਵੀ ਇਹਨੂੰ ਚਾਹੇ ਬਿਮਾਰੀ ਪੰਜਾਂ ਮਹੀਨਿਆਂ 'ਚ ਖਤਮ ਹੋ ਗਈ, ਚਾਹੇ ਸਾਲ 'ਚ ਖਤਮ ਹੋ ਗਈ, ਪਰ ਇਹਨੂੰ ਪ੍ਰੋਪਰ ਡੇਢ ਤੋਂ ਦੋ ਸਾਲ ਵਰਤਣਾ ਹੀ ਵਰਤਣਾ।
ਹੂੰ। ਹਾਂਜੀ। ਹੂੰ। ਕੀ ਵਰਤਣਾ ਹੈ।
ਕਿਉਂ? ਜਿਹੜੀ ਉਹ ਬਿਮਾਰੀ ਦੀ ਰੈਸ਼ ਆ ਸਾਡੇ ਸਰੀਰ 'ਚ, ਉਹ ਖਤਮ ਹੋ ਜੇ,
ਰਹਿਸ ਹੈ।
ਉਹ ਅੰਦਰੋਂ ਖਤਮ, ਜੜ ਖਤਮ ਹੋ ਜਾਂਦੀ।
ਹਾਂ,
ਠੀਕ ਆ, ਵੀ ਇਹ ਨਾ ਹੋਵੇ ਕਿਤੇ ਦੋ ਮਹੀਨਿਆਂ ਨੂੰ ਚਾਰਾਂ ਨੂੰ ਫੇਰ ਫੁੱਟਿਆ ਹੋਵੇ, ਤਾਂ ਕਰਕੇ
ਫੇਰ ਫੁੱਟਿਆ। ਉਹ ਤਾਂ ਹੁਣ ਗੱਲ ਸੁਣੋ ਜੀ, ਉਹ ਤਾਂ ਮੰਨ ਲਓ ਤੁਸੀਂ ਡੇਢ ਸਾਲ ਦਾ ਕਹਿ ਰਹੇ ਹੋ, ਅਗਲਾ ਸਾਲ ਤੋਂ ਛੱਡ ਜਾਂਦਾ, ਠੀਕ ਹੈ, ਪਰ ਉਹ ਤਾਂ ਉਹਨੇ ਵੇਖਣਾ ਵੀ ਮੈਂ ਆਪਦੀ ਬਿਮਾਰੀ ਦੇ ਤਹਿਤ ਵੇਖਣਾ ਕਿ ਜੜ ਦੁਬਾਰਾ ਫੁੱਟਣੀ। ਜੇ ਕੱਲ ਨੂੰ ਸਾਲ ਬਾਅਦ ਕਹਿਣ ਤੁਹਾਨੂੰ ਜੀ ਡਾਕਟਰ ਸਾਹਿਬ ਫੇਰ ਉਹ ਤਾਂ ਐਂ ਹੋ ਗਿਆ, ਉਹ ਫਿਰ ਤੁਹਾਡਾ ਕਸੂਰ ਤਾਂ ਨਹੀਂ
ਨਹੀਂ।
ਗੱਲ ਵੀ ਟ੍ਰੀਟਮੈਂਟ ਪੂਰਾ ਲਵੇ,
ਹੈਂ, ਉਹ ਤਾਂ ਮਰੀਜ਼ ਤੇ ਹੈ।
ਅੱਛਾ, ਦੂਜੀ ਦੂਜੀ
ਪੂਰਾ ਡੇਢ ਜਾਂ ਦੋ ਸਾਲ ਬਾਅਦ ਪੂਰਾ ਕਰੇ।
ਹਾਂ।
ਬੇਨਤੀ, ਦਵਾਈ ਦੇ ਨਾਲ ਸਭ ਤੋਂ ਮੇਨ ਚੀਜ਼ ਕੀ ਆ?
ਹੂੰ।
ਪਰਹੇਜ਼,
ਹਾਂ, ਸਭ ਤੋਂ ਵੱਡਾ ਪਰਹੇਜ਼ ਹੈ।
ਠੀਕ ਆ। ਸਾਡਾ ਪੇਪਰ ਆ, ਆ ਦੇਖੋ ਦਵਾਈ ਲੈਣ ਦਾ ਇਹ 'ਚ ਤਰੀਕਾ ਵੀ ਲਿਖਿਆ ਹੁੰਦਾ। ਕੋਈ ਵੀ ਬੰਦਾ ਜਿੱਦਾਂ ਦਵਾਈ ਲੈਣ ਆਉਂਦਾ ਨਾ, ਆਪਾਂ ਉਹਨੂੰ ਪ੍ਰੋਪਰ ਆ ਜਿਹੜਾ ਤਰੀਕਾ ਦਵਾਈ ਲੈਣ ਦਾ ਤਰੀਕਾ ਦਈਦਾ, ਆ ਲਿਖਿਆ ਹੋਇਆ,
ਹੂੰ। ਠੀਕ ਹੈ ਜੀ।
ਇਹ 'ਚ ਪਰਹੇਜ਼ ਲਿਖਿਆ ਹੋਇਆ ਸਾਰਾ, ਹਰੇਕ ਚੀਜ਼
ਵੀ ਹਰੇਕ ਚੀਜ਼ ਤੋਂ ਜੇ ਮੰਨ ਲਓ ਕੋਈ ਚਲੋ ਆਪਾਂ ਦੱਸਦੇ ਹਾਂ ਭੁੱਲ ਜਾਂਦਾ, ਇਹਦੇ ਤੇ ਬੰਦੇ ਦੇ ਹਰੇਕ ਟਾਈਮ ਯਾਦ ਰਹਿੰਦਾ, ਕਦੋਂ ਮਰਜ਼ੀ ਪੜ੍ਹ ਸਕਦਾ ਹੈ।
ਜਦੋਂ ਮਰਜ਼ੀ ਘਰੇ ਪੜ੍ਹ ਸਕਦਾ ਵੀ ਕਿਹੜੀਆਂ ਚੀਜ਼ਾਂ ਬੰਦ ਕਰਨੀਆਂ, ਕਿਹੜੀਆਂ ਖਾਣੀਆਂ, ਠੀਕ ਹੈ, ਕੱਲੀ ਕੱਲੀ ਜਾਣਕਾਰੀ ਲਿਖੀ ਆ।
ਹੂੰ।
ਅੱਛਾ, ਦੂਜੀ ਬੇਨਤੀ ਆ, ਇਹ ਨਹੀਂ ਹੈਗਾ ਗਾ ਵੀ ਆਪਾਂ ਕੱਲੀ ਦਵਾਈ ਖਵਾਈ ਜਾਂਦੇ ਆ।
ਹਾਂ।
ਲੋੜ ਸਮੇਂ ਸਮੇਂ ਦੇ ਅਨੁਸਾਰ ਉਸੇ ਹਿਸਾਬ ਨਾਲ ਲੋੜ ਅਨੁਸਾਰ ਬੰਦੇ ਦੇ ਟੈਸਟ ਵੀ ਕਰਾਈਦੇ ਆ।
ਹੂੰ
ਜਿਵੇਂ ਜਿਵੇਂ ਬੰਦਾ ਦਵਾਈ ਖਾਂਦਾ ਉਸ ਹਿਸਾਬ ਨਾਲ ਉਹਦੀਆਂ ਨਾਲ ਆਪਾਂ ਰਿਪੋਰਟਾਂ ਵੀ ਕਰਾਉਂਦੇ।
ਠੀਕ ਹੈ। ਹਾਂ ਵੀ ਜ਼ਰੂਰੀ ਆ ਵੀ ਪਤਾ ਤਾਂ ਲੱਗਿਆ ਆਪਾਂ ਨੂੰ ਕਿਸ ਦੀ ਹੱਦ ਦੀ ਬਿਮਾਰੀ ਘਟੀ ਆ, ਕਿਸ ਦੀ ਕੋਈ ਹੈਗੀ ਆ ਇਹ।
ਹਾਂਜੀ ਹਾਂਜੀ, ਬੇਨਤੀ ਆ ਦੋਸਤੋ ਵੀ ਜਦੋਂ ਤੁਸੀਂ ਵੀ ਕਿਸੇ ਦੇ ਪਰਿਵਾਰ ਦੇ ਵਿੱਚ, ਪਹਿਲੀ ਗੱਲ ਮੈਂ ਤਾਂ ਕਹਿੰਦਾ ਬਾਬਾ ਜੀ ਤੰਦਰੁਸਤੀ ਬਖਸ਼ਣ, ਕਿਸੇ ਵੈਰੀ ਦੁਸ਼ਮਣ ਦੇ ਘਰੇ ਵੀ ਇਹ ਬਿਮਾਰੀ ਨਾ ਆਵੇ, ਹਨਾ।
ਹੈਂ ਹੂੰ ਇਹ ਬਿਮਾਰੀ ਨਾ ਹੋਵੇ।
ਪਰ ਫਿਰ ਵੀ ਜਿੱਦਾਂ ਕਿਸੇ ਨੂੰ ਇਸ ਬਿਮਾਰੀ ਨੇ ਆਪਦੀ ਲਪੇਟ 'ਚ ਲਿਆ ਜਾਂ ਕਿਸੇ ਦੇ ਕੋਈ ਗੰਢਾਂ ਬਣੀਆਂ ਵੀਆਂ, ਹਨਾ, ਤੇ ਆਪਾਂ ਉਹ ਇਹ ਦਵਾਈ ਵਰਤ ਸਕਦੇ ਹਾਂ।
ਹੂੰ
ਜਦੋਂ ਵੀ ਆਉਣਾ ਰਿਪੋਰਟਾਂ ਲੈ ਕੇ ਆ ਜਾਓ, ਜੇ ਕੋਈ ਰਿਪੋਰਟ ਨਹੀਂ ਕਰਾਈ ਤਾਂ ਤਾਂ ਵੀ ਮਿਲ ਸਕਦੇ ਆ, ਠੀਕ ਆ।
ਤਾਂ ਵੀ ਮਿਲ ਸਕਦੇ।
ਜੇ ਆਉਣਾ ਤਾਂ ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਸਵੇਰੇ ਨੌ ਤੋਂ ਤਿੰਨ ਵਜੇ ਤੱਕ।
ਠੀਕ
ਸੌ ਮੰਗਲਵਾਰ ਨਹੀਂ ਮਿਲਦੇ, ਸਿਰਫ ਬੁੱਧ ਤੋਂ ਐਤਵਾਰ ਹੀ ਮਿਲਦੇ ਆ, ਸਵੇਰੇ ਨੌ ਤੋਂ ਤਿੰਨ ਵਜੇ ਤੱਕ, ਠੀਕ ਹੈ।
ਠੀਕ ਹੈ ਜੀ,
ਪਿੰਡ ਆਪਣਾ ਅਰਾਈਆਂ ਵਾਲਾ ਕਲਾਂ, ਸ਼ਹਿਰ ਫਰੀਦਕੋਟ। ਜਦੋਂ ਤੁਸੀਂ ਫਰੀਦਕੋਟ ਆ ਗਏ, ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ ਪਹਿਲਾ ਪਿੰਡ ਆਉਂਦਾ ਪਿਪਲੀ, ਪਿਪਲੀ ਦੇ ਨਾਲ ਪਿੰਡ ਆਪਣਾ ਆਉਂਦਾ ਅਰਾਈਆਂ ਵਾਲਾ ਕਲਾਂ। ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਆ ਸਕਦੇ ਆ, ਮਰੀਜ਼ ਨਾਲ ਨਹੀਂ ਲੈ ਕੇ ਆਉਣਾ ਆਪਾਂ।
ਠੀਕ ਹੈ।
ਸਵੇਰੇ ਨੌ ਤੋਂ ਤਿੰਨ ਵਜੇ ਤੱਕ, ਸਵੇਰੇ ਨੌ ਤੋਂ ਤਿੰਨ ਵਜੇ ਤੱਕ ਤੁਸੀਂ ਆ ਕੇ ਮਿਲ ਸਕਦੇ ਆ। ਮੇਰਾ ਮੋਬਾਈਲ ਨੰਬਰ ਨੋਟ ਕਰ ਲਓ, ਬਾਕੀ ਬਾਈ ਹੁਣੇ ਡਿਸਪਲੇ ਕਰ ਦੇਣਗੇ, ਆਪਣੇ ਚੈਨਲ ਤੇ ਵੀ ਪਾ ਦੇਣਗੇ ਇਹ, ਹਨਾ।
ਹਾਂਜੀ ਹਾਂਜੀ ਹਾਂਜੀ
ਜਿਹੜਾ ਆਪਣਾ ਮੋਬਾਈਲ ਨੰਬਰ ਆ nine four six five four zero seven one seven four, ਚੁਰਾਨਵੇਂ ਛੇ ਚੁਰੰਜਾ ਜ਼ੀਰੋ ਇਕਹੱਤਰ ਚੁਹੱਤਰ, ਚੁਰਾਨਵੇਂ ਛੇ ਚੁਰੰਜਾ ਜ਼ੀਰੋ ਇਕਹੱਤਰ ਚੁਹੱਤਰ, ਇਹ ਮੇਰਾ ਮੋਬਾਈਲ ਨੰਬਰ ਆ। ਬੇਨਤੀ ਆ ਜਦੋਂ ਵੀ ਆਉਣਾ ਤੁਸੀਂ ਸਵੇਰੇ ਨੌ ਤੋਂ ਤਿੰਨ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਆ ਕੇ ਮਿਲ ਸਕਦੇ।
ਤੇ ਬਾਕੀ ਫੋਨ ਕਰਕੇ ਹੀ
ਹਾਂ, ਜੇ ਕਿਸੇ ਨੇ ਫੋਨ ਤੇ ਜਾਣਕਾਰੀ ਲੈਣੀ ਆ ਤਾਂ ਕੋਸ਼ਿਸ਼ ਕਰਨਾ ਆਪਾਂ ਵੀ ਜਿਹੜਾ ਫੋਨ ਕਰਨਾ ਸਵੇਰੇ ਨੌ ਤੋਂ ਲੈ ਕੇ ਤੇ ਆਪਾਂ ਪੰਜ ਵਜੇ ਦੇ ਵਿੱਚ ਵਿੱਚ ਫੋਨ ਕਰ ਲਈਏ, ਹਨਾ। ਸਵੇਰੇ ਨੌ ਤੋਂ ਲੈ ਕੇ ਪੰਜ ਵਜੇ ਤੱਕ ਤੁਸੀਂ ਫੋਨ ਕਰ ਸਕਦੇ ਆ। ਤੇ ਜੇ ਕਿਸੇ ਨੂੰ ਪਿੰਡ ਦਾ ਐਡਰੈਸ ਨਹੀਂ ਪਤਾ ਲੱਗਦਾ, ਜਿਹੜਾ ਮੈਂ ਮੋਬਾਈਲ ਨੰਬਰ ਬੋਲਿਆ ਚੁਰਾਨਵੇਂ ਛੇ ਚੁਰੰਜਾ ਜ਼ੀਰੋ ਇਕਹੱਤਰ ਚੁਹੱਤਰ, ਤੁਸੀਂ ਮੈਨੂੰ ਫੋਨ ਤੇ WhatsApp ਤੇ ਮੈਸੇਜ ਕਰਕੇ ਮੇਰੇ ਇਸ ਜਗ੍ਹਾ ਦੀ ਲੋਕੇਸ਼ਨ ਆਪਣੇ ਫੋਨ ਤੇ WhatsApp ਤੇ ਮੰਗਾ ਸਕਦੇ ਆ, ਹਨਾ, ਜਿਹਦੇ ਨਾਲ ਤੁਹਾਨੂੰ ਆਉਣਾ ਹੋਰ ਸੌਖਾ ਹੋ ਜਾਏ।
WhatsApp ਕਰਾ ਸਕਦੇ ਆ, ਹੋਰ ਸੌਖਾ ਜੂਗਾ।
ਠੀਕ ਹੈ ਜੀ,
ਠੀਕ ਹੈ ਜੀ ਡਾਕਟਰ ਸਾਹਿਬ,
ਠੀਕ ਹੈ ਜੀ, ਓਕੇ ਜੀ,
ਠੀਕ ਹੈ ਡਾਕਟਰ ਸਾਹਿਬ, ਤੇ ਬਾਕੀ ਵੱਧ ਤੋਂ ਵੱਧ ਬਾਈ ਜੀ ਵੀਡੀਓ ਨੂੰ ਸ਼ੇਅਰ ਕਰਿਓ, ਠੀਕ ਹੈ।
ਬਹੁਤ ਬਹੁਤ ਧੰਨਵਾਦ।
ਜੇਕਰ ਕਿਸੇ ਨੂੰ ਕੋਈ ਤਰ੍ਹਾਂ ਦਾ ਸ਼ੱਕ ਲੱਗਦਾ ਹੈ ਤਾਂ ਬਾਈ ਨਾਲ ਗੱਲ ਕਰਕੇ ਕਲੀਅਰ ਕਰ ਸਕਦੇ ਆ।
ਓਕੇ ਜੀ।
ਠੀਕ ਹੈ ਜੀ, ਧੰਨਵਾਦ।